12 ਅਪ੍ਰੈਲ ਨੂੰ ਸ਼ਾਮੀ ਘਰੇ ਨਹੀਂ ਆਇਆ, ਸਕੂਟਰੀ ਮਿਲ ਗਈ ਇੱਥੇ ਬੱਦੋਵਾਲ ਝਾੜੀਆਂ ਤੋਂ, ਪਰ ਇਹ ਨਹੀਂ ਮਿਲਿਆ, ਇਹ ਨਹੀਂ ਮਿਲਿਆ।
ਤੁਹਾਡਾ ਇੱਕ ਸ਼ੇਅਰ ਕੀਤਾ ਹੋਇਆ ਇਸ ਮਾਂ ਦੇ ਪੁੱਤ ਨੂੰ ਮਿਲਾ ਸਕਦਾ। ਇਸ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰਿਓ ਵੀ ਇਸ ਮਾਂ ਦਾ ਪੁੱਤ ਲੱਭ ਜੇ, ਇਸ ਮਾਂ ਦੀਆਂ ਆਂਦਰਾਂ ਇਹਨੂੰ ਮਿਲ ਜਾਣ।
ਇੰਨੇ ਸੁਪਨੇ ਸੀ, ਮੰਮੀ ਆ ਕਰਨਾ, ਮੰਮੀ ਆ ਕਰਨਾ, ਪਤਾ ਹੀ ਨਹੀਂ ਕਿੱਥੇ ਚਲਾ ਗਿਆ।
ਕੋਈ ਇਹ ਮਾਂ ਅੱਜ ਲੱਭਦੀ ਲੱਭਦੀ ਆਪਦੇ ਪੁੱਤ ਨੂੰ 3 ਮਹੀਨੇ ਹੋ ਗਏ, 6 ਮਹੀਨੇ ਹੋ ਗਏ
ਛੇਵਾਂ ਮਹੀਨਾ ਲੱਗ ਗਿਆ।
ਤੇ ਅੱਜ ਸੁਪਨਿਆਂ ਦੇ ਘਰ ਪਹੁੰਚੀ ਹੈ। ਇਹ ਸਕੂਟਰੀ ਮਿਲੀ ਆ ਲੁਧਿਆਣੇ ਬੱਦੋਵਾਲ ਛਾਉਣੀ ਦੇ ਕੋਲੇ ਝਾੜੀਆਂ ਦੇ ਵਿੱਚ, ਪੁੱਤ ਨਹੀਂ ਲੱਭਿਆ।
ਮੈਂ ਲੁਧਿਆਣੇ ਤੋਂ,
ਟਿੱਬਾ ਰੋਡ ਤੋਂ। ਕੀ ਕਰਦਾ ਸੀ ਇਹ?
ਇਹ ਮਕਾਨ ਬਣਦਾ ਸੀਗਾ ਆਪਣਾ, ਸਵੇਰੇ ਚਲ ਜਾਂਦਾ ਸੀ, ਜਨਵਰੀ ਤੋਂ ਆ ਜਾਂਦਾ ਸੀ। 12 ਅਪ੍ਰੈਲ ਨੂੰ।
ਕਿੱਥੇ ਜਾਂਦਾ ਸੀ?
ਕੰਮ ਉਹ ਕੱਕੇ ਪਿੰਡ ਮਕਾਨ ਬਣਦਾ ਸੀ ਸਾਡਾ।
ਤੁਹਾਡਾ?
ਹਾਂ, 3 ਮਹੀਨੇ ਤੋਂ ਉੱਥੇ ਹੀ ਲੱਗਾ ਸੀ। 12 ਅਪ੍ਰੈਲ ਨੂੰ ਸ਼ਾਮੀ ਘਰੇ ਨਹੀਂ ਆਇਆ, ਸਕੂਟਰੀ ਮਿਲ ਗਈ ਇੱਥੇ ਬੱਦੋਵਾਲ ਝਾੜੀਆਂ ਤੋਂ, ਪਰ ਇਹ ਨਹੀਂ ਮਿਲਿਆ, ਇਹ ਨਹੀਂ ਮਿਲਿਆ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਤੁਹਾਡਾ ਇੱਕ ਸ਼ੇਅਰ ਕੀਤਾ ਹੋਇਆ ਇਸ ਮਾਂ ਦੇ ਪੁੱਤ ਨੂੰ ਮਿਲਾ ਸਕਦਾ। ਅਮਿਤ ਗੁਪਤਾ ਇਹਦਾ ਨਾਂ। ਅਮਿਤ ਗੁਪਤਾ ਘਰੋਂ ਗਿਆ ਸੀ, ਘਰ ਬਣਦਾ ਸੀ ਇਹਦਾ। ਇਹ ਕੱਕੇ ਪਿੰਡ ਰਾਹੋਂ ਰੋਡ ਤੇ ਜੋਧੇਵਾਲ ਬਸਤੀ ਵਾਲੀ ਸਾਈਡ ਗਿਆ ਸੀ ਆਪਣੇ ਕਿਰਾਏ ਦੇ ਮਕਾਨ ਚੋਂ ਆਪਣਾ ਜਿਹੜਾ ਮਕਾਨ ਬਣਦਾ ਉੱਥੇ ਕੰਮ ਕਰਾਉਣ ਵਾਸਤੇ, ਜੋ ਕਿ ਪਿਛਲੇ 3 ਮਹੀਨਿਆਂ ਤੋਂ ਲਗਾਤਾਰ ਜਾ ਰਿਹਾ ਸੀ, ਪਰ ਉੱਥੇ ਪਹੁੰਚਿਆ ਹੀ ਨਹੀਂ। ਉਸ ਤੋਂ ਬਾਅਦ ਇਹਦੀ ਸਕੂਟਰੀ ਮਿਲੀ ਆ ਲੁਧਿਆਣੇ ਬੱਦੋਵਾਲ ਛਾਉਣੀ ਦੇ ਕੋਲੇ ਝਾੜੀਆਂ ਦੇ ਵਿੱਚੋਂ, ਪੁੱਤ ਨਹੀਂ ਲੱਭਿਆ। ਇਹ ਮਾਂ ਅੱਜ ਲੱਭਦੀ ਲੱਭਦੀ ਆਪਦੇ ਪੁੱਤ ਨੂੰ 3 ਮਹੀਨੇ ਹੋ ਗਏ, 6 ਮਹੀਨੇ ਹੋ ਗਏ
6 ਮਹੀਨੇ, ਛੇਵਾਂ ਮਹੀਨਾ ਲੱਗ ਗਿਆ।
ਤੇ ਅੱਜ ਸੁਪਨਿਆਂ ਦੇ ਘਰ ਪਹੁੰਚੀ ਆ। ਬਸ ਮੇਰੀ ਬੇਨਤੀ ਹੈ ਹੱਥ ਜੋੜ ਕੇ, ਜੇ ਕਿਸੇ ਨੇ ਵੀ ਇਸ ਵੀਰ ਨੂੰ ਦੇਖਿਆ, ਅਸੀਂ ਵੀਡੀਓ ਵੀ ਦਿਖਾ ਰਹੇ ਹਾਂ, ਵੀਡੀਓ 'ਚ ਫੋਟੋ ਵੀ ਸ਼ੇਅਰ ਕਰ ਰਹੇ ਹਾਂ, ਪਹਿਚਾਣਿਓ ਜ਼ਰੂਰ ਅਮਿਤ ਗੁਪਤਾ ਜੇ ਕਿਸੇ ਨੇ ਦੇਖਿਆ ਹੋਵੇ। ਤੇ ਉਹ ਵੀਰ ਵੀ ਸਾਡੀ ਜੇ ਕਿਤੇ ਆਵਾਜ਼ ਸੁਣਦਾ, ਛੋਟੇ ਭਰਾ ਤੇਰੀ ਮਾਂ ਬਹੁਤ ਤੜਫਦੀ ਆ, ਘਰ ਤਾਂ ਬਣਾ ਲਿਆ ਜਿਹੜਾ ਤੂੰ, ਪਰ ਉੱਥੇ ਰਹਿਣ ਵੀ ਲੱਗ ਗਈ ਜਾ ਕੇ ਮਾਂ ਕੱਕੇ ਪਿੰਡ, ਪਰ ਉੱਥੇ ਤੂੰ ਹੈ ਨਹੀਂ ਯਾਰ, ਤੇਰੇ ਬਿਨਾਂ ਉਹ ਘਰ ਸੁੰਨਾ ਮਾਂ, ਤੇਰੀਆਂ ਬਣਾਈਆਂ ਹੋਈਆਂ ਉਹ ਦਰਵਾਜ਼ੇ ਬਾਰੀਆਂ ਵੀ ਸੁੰਨੀਆਂ ਪਈਆਂ, ਹਜੇ ਲਾ ਨਹੀਂ ਹੋਈਆਂ, ਕੱਪੜੇ ਕੁੱਪੜੇ ਲਾ ਕੇ ਟੰਗ ਕੇ ਕੱਪੜੇ ਰਹਿਣ ਤਾਂ ਲੱਗ ਗਈ ਮਾਂ। ਤੇਰਾ ਭਰਾ ਵੀ ਤੇ ਤੇਰੀ ਭੈਣ ਵੀ ਤੈਨੂੰ ਲੱਭਦੇ ਆ, ਤੈਨੂੰ ਉਡੀਕਦੇ ਆ। ਇਹਨਾਂ ਦੇ ਪਿਤਾ ਜੀ ਕਿੱਥੇ ਨੇ?
ਉਹ ਘਰੇ ਪ੍ਰੈਸਮੈਨ ਦਾ ਕੰਮ ਕਰਦੇ।
ਪ੍ਰੈਸਮੈਨ ਦਾ ਕੰਮ ਕਰਦਾ। ਤੇਰਾ ਬਾਪੂ ਵੀ ਹਰ ਰੋਜ਼ ਇਸ ਉਮੀਦ ਨਾਲ ਸ਼ਾਮ ਨੂੰ ਘਰੇ ਆਉਂਦਾ ਵੀ ਸ਼ਾਇਦ ਮੇਰੇ ਆਉਂਦੇ ਨੂੰ ਮੇਰਾ ਅਮਿਤ ਆਇਆ ਬੈਠਾ ਹੋਊ।
ਪਰ ਜੇ ਵੀਰਿਆ ਆਪਦੀ ਮਰਜ਼ੀ ਨਾਲ ਗਿਆ ਤਾਂ ਵੀ ਆ ਜਾ, ਤੇ ਜੇ ਕੋਈ ਮੇਰੇ ਵੀਰ ਨੇ ਇਹਨੂੰ ਦੇਖਿਆ, ਕਿਤੇ ਲੱਗ ਰਿਹਾ ਵੀ ਇਹ ਕਿਸੇ ਦੇ ਗਲਤ ਹੱਥ ਚੜ ਗਿਆ ਜਾਂ ਕੁਝ ਹੋਰ ਆ, ਤਾਂ ਉਹ ਵੀ ਮੇਰੇ ਵੀਰ ਕੋਸ਼ਿਸ਼ ਕਰਿਓ, ਇਸ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰਿਓ ਵੀ ਇਸ ਮਾਂ ਦਾ ਪੁੱਤ ਲੱਭ ਜਾਵੇ, ਇਸ ਮਾਂ ਦੀਆਂ ਆਂਦਰਾਂ ਇਹਨੂੰ ਮਿਲ ਜਾਣ। ਅਮਿਤ ਗੁਪਤਾ ਅੱਜ ਵੀ ਆਪਣਿਆਂ ਤੋਂ ਦੂਰ ਆ, ਕਿੱਥੇ ਆ, ਕਿਵੇਂ ਆ, ਇਹ ਤੁਹਾਡੇ ਸ਼ੇਅਰ ਕਰਨ ਨਾਲ ਪਤਾ ਲੱਗ ਸਕਦਾ। ਕਰਿਓ ਕੋਸ਼ਿਸ਼ ਇਸ ਮਾਂ ਵਾਸਤੇ। Waheguru ਜੀ ਕਾ ਖਾਲਸਾ, waheguru. ਤੇਰਾ ਪੁੱਤ ਆ ਜਾਊਗਾ, ਫਿਕਰ ਨਾ ਕਰ, ਬਾਬਾ ਨਾਨਕ ਮਿਹਰ ਕਰੂਗਾ ਮਾਂ, ਠੀਕ ਆ? ਕੋਈ ਰੋ ਨਾ ਨਾ ਮਾਂ, ਕੋਈ ਨਾ ਭੈਣ ਮੇਰੀ, ਕੋਈ
ਇੰਨੇ ਸੁਪਨੇ ਸੀ, ਮੰਮੀ ਆ ਕਰਨਾ, ਮੰਮੀ ਆ ਕਰਨਾ, ਪਤਾ ਹੀ ਨਹੀਂ ਕਿੱਥੇ ਚਲਾ ਗਿਆ।
ਕੋਈ ਕੋਈ।
ਮੇਰਾ ਮੁੰਡਾ ਗਵਾਚ ਗਿਆ, 6ਵਾਂ ਮਹੀਨਾ ਲੱਗ ਗਿਆ, ਉਹਦਾ ਕੁਝ ਨਹੀਂ ਪਤਾ ਲੱਗ ਰਿਹਾ।
क्या नाम है भाई का?
ਅਮਿਤ।
कहाँ से गुम हुए हैं?
ਕੱਕੇ ਪਿੰਡ ਆਪਣਾ ਮਕਾਨ ਬਣਦਾ ਸੀ। 3 ਮਹੀਨੇ ਤੋਂ जा रहा था, आ रहा था। 12 अप्रैल शाम को घर नहीं आया। बड़ी तमन्ना थी बाहर जाना, मम्मी ये घर बनाना, पीओपी वगैरह सब आप ही कर रहा था, बिरला पट्टी। शाम को आया, घर नहीं आया, पता नहीं कहाँ चला गया।